bhayie Punjab ਛੱਡ ਕੇ ਜਾ ਰਹੇ ਨੇ, ਪੰਜਾਬ ਦੇ ਲੋਕਾਂ ਨੇ ਇਹਨਾਂ ਦਾ ਪੂਰੀ ਤਰ੍ਹਾਂ ਬਾਇਕਾਟ ਕਰਤਾ। ਹਾਂਜੀ ਦੋਸਤੋ, ਇੱਕ ਮਾਮਲਾ ਸਾਹਮਣੇ ਆਇਆ ਸੀ, ਇੱਕ 5 ਸਾਲ ਦੇ ਮੁੰਡੇ ਨਾਲ ਇਹਨਾਂ ਭਈਆਂ ਨੇ ਇੰਨੇ ਘਟੀਆ ਤਰੀਕੇ ਨਾਲ, ਇੰਨੇ ਮਾੜੇ ਤਰੀਕੇ ਨਾਲ ਉਹਨੂੰ ਖਤਮ ਕੀਤਾ ਸੀਗਾ। ਇਕੱਲਾ ਇਹੀ ਮਾਮਲਾ ਨਹੀਂ ਸੀਗਾ, ਇਦੋਂ ਪਹਿਲਾਂ ਵੀ ਕਿੰਨੇ ਹੀ ਮਾਮਲੇ ਸਾਡੇ ਸਾਹਮਣੇ ਆ ਗਏ ਸੀ ਕਿ ਇਹਨਾਂ ਭਈਆਂ ਨੇ ਸਾਡੇ ਪੰਜਾਬੀ ਕੁੜੀਆਂ ਮੁੰਡਿਆਂ ਨਾਲ ਕਿੰਨੇ ਗਲਤ ਕੰਮ ਕੀਤੇ ਹੋਏ ਨੇਗੇ। ਇੱਕ ਪਟਿਆਲੇ ਦੀ ਇਹ ਖਬਰ ਵੀ ਸਾਹਮਣੇ ਆਈ ਸੀ, ਇੱਕ ਭਈਆ ਨੌਕਰ ਬਣ ਕੇ ਜੱਟ ਜ਼ਿਮੀਂਦਾਰ ਦੇ ਘਰੇ ਰਹਿੰਦਾ ਸੀਗਾ। ਪ੍ਰਵਾਸੀ ਦੀ ਜ਼ਿਮੀਂਦਾਰ ਨਾਲ ਛੋਟੀ ਮੋਟੀ ਗੱਲ ਤੋਂ ਲੜਾਈ ਹੋ ਗਈ। ਇਦੋਂ ਬਾਅਦ ਪ੍ਰਵਾਸੀ ਨੇ ਜ਼ਿਮੀਂਦਾਰ ਨੂੰ ਖੇਤ ਸੱਦਿਆ ਕਿ ਪਰੇ ਬੈਠ ਕੇ ਪੈਗ ਪੁੱਗ ਲਾਉਣੇ ਆ, ਤੇ ਉਹਨੇ ਮੀਟ ਮੂਟ ਬਣਾਇਆ ਹੋਇਆ ਸੀਗਾ ਤੇ ਉਹ ਮੀਟ ਵਿੱਚ ਉਹ ਪ੍ਰਵਾਸੀ ਨੇ ਜ਼ਿਮੀਂਦਾਰ ਦੇ ਮੁੰਡੇ ਨੂੰ ਖਤਮ ਕਰਕੇ ਉਹਦਾ ਮਾਸ ਉਹਨੂੰ ਖਵਾਤਾ ਸੀਗਾ। ਇਦੋਂ ਬਾਅਦ ਇਹ ਮਾਮਲਾ ਖਬਰਾਂ ਵਿੱਚ ਵੀ ਪੂਰਾ ਚਰਚਾ ਦਾ ਵਿਸ਼ਾ ਬਣਿਆ ਸੀਗਾ, ਪਰ ਲੋਕ ਉਦੋਂ ਵੀ ਚੁੱਪ ਕਰ ਗਏ ਤੇ ਹੁਣ ਇਹ ਮਾਮਲੇ ਤੋਂ ਬਾਅਦ ਤਾਂ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲੇ ਤੇ ਭਈਆਂ ਦੇ ਵਿਰੁੱਧ ਵਿੱਚ ਧਰਨੇ ਛੇੜੇ। ਹੁਸ਼ਿਆਰਪੁਰ ਦੇ ਲੋਕਾਂ ਨੇ ਭਈਆਂ ਉੱਤੇ ਪੂਰੀ ਤਰ੍ਹਾਂ ਬਾਈਕਾਟ ਕਰਤਾ ਕਿ ਸਾਡੇ ਇਲਾਕੇ ਵਿੱਚ ਕੋਈ ਭਈਆ ਇੱਥੇ ਦਿਖੇ ਨਾ। ਅੰਮ੍ਰਿਤਸਰ ਦੇ ਵਿੱਚ ਮਤੇ ਪਾਸ ਹੋ ਗਏ, ਇੱਥੇ ਆ ਕੇ ਰੇਹੜੀ ਨਾ ਲਾਵੇ, ਕੋਈ ਦੁਕਾਨਦਾਰ ਨਾ ਕਰੇ ਤੇ ਕੋਈ ਆਪਣਾ ਉਰੇ ਆ ਕੇ ਘਰ ਨਾ ਬਣਾਵੇ। ਝਨੀਰ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਉੱਥੋਂ ਵੀ ਲੋਕਾਂ ਨੇ ਭਈਆਂ ਦਾ ਬਾਈਕਾਟ ਕੀਤਾ। ਹੋਰ ਪੰਜਾਬ ਦੇ ਵਿੱਚ ਕਿੰਨੇ ਹੀ ਸ਼ਹਿਰਾਂ ਤੇ ਪਿੰਡਾਂ ਵਿੱਚ ਭਈਆਂ ਦਾ ਬਾਈਕਾਟ ਹੋ ਰਿਹਾ। ਆਹ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੀ ਇੱਕ ਵੀਡੀਓ ਹੈਗੀ, ਜਿੱਥੇ ਬਹੁਤ ਸਾਰੇ ਪ੍ਰਵਾਸੀ ਇਕੱਠੇ ਹੋ ਰਹੇ ਨੇਗੇ, ਆਪਣੇ ਘਰਾਂ ਵੱਲ ਜਾ ਰਹੇ ਨੇਗੇ। ਕਾਫੀ ਵੱਡੀ ਗਿਣਤੀ ਵਿੱਚ ਪ੍ਰਵਾਸੀ ਪੰਜਾਬ ਛੱਡ ਕੇ ਆਪਣੇ ਪਿੰਡਾਂ ਵੱਲ ਰਵਾਨਾ ਹੋ ਗਏ। ਹੁਣ ਮੈਂ 100% ਇਹ ਗੱਲ ਨਾਲ ਵੀ ਸਹਿਮਤ ਨਹੀਂ ਹੈਗਾ ਕਿ ਸਾਰੇ ਪ੍ਰਵਾਸੀ ਨੂੰ ਪੰਜਾਬ ਵਿੱਚੋਂ ਹੀ ਕੱਢ ਦੇਣਾ। ਜਿਸ ਤਰ੍ਹਾਂ ਆਪਣੇ ਲੋਕ ਵੀ ਬਾਹਰ ਜਾਂਦੇ ਨੇ, ਇਕੱਲਾ ਕੈਨੇਡਾ ਅਮਰੀਕਾ ਨਹੀਂ ਜਾਂਦੇ, ਆਪਣੇ ਲੋਕ ਵੀ ਇੰਡੀਆ ਦੇ ਹੋਰ ਕਾਫੀ ਸ਼ਹਿਰਾਂ ਵਿੱਚ ਕੰਮ ਕਰਨ ਜਾਂਦੇ ਨੇਗੇ। ਪਰ ਇਹ ਗੱਲ ਵੀ ਨਹੀਂ ਹੈਗੀ ਕਿ ਆਪਾਂ ਉੱਥੇ ਕਾਨੂੰਨ ਹੀ ਤੋੜੀ ਜਾਈਏ, ਇਹੋ ਜਿਹੀਆਂ ਹਰਕਤਾਂ ਕਰੀ ਜਾਈਏ। ਜਿਸ ਤਰ੍ਹਾਂ ਹਿਮਾਚਲ ਵਰਗੇ ਇਲਾਕਿਆਂ ਵਿੱਚ ਵਧੀਆ ਕਾਨੂੰਨ ਬਣੇ ਹੋਏ ਨੇ, ਆਪਾਂ ਉੱਥੇ ਜਾ ਕੇ ਇੱਕ ਕਨਾਲ ਨਹੀਂ ਲੈ ਸਕਦੇ। ਉਸੇ ਤਰ੍ਹਾਂ ਆਪਣੇ ਪੰਜਾਬ ਦੇ ਵਿੱਚ ਵੀ ਇੱਕ ਵਧੀਆ ਕਾਨੂੰਨ ਬਣੇ, ਸਖਤਾਈ ਜ਼ਿਆਦਾ ਹੋਵੇ, ਕੋਈ ਵੀ ਪ੍ਰਵਾਸੀ ਜਾਂ ਸਾਡਾ ਆਪਣਾ ਪੰਜਾਬੀ ਇਹੋ ਜਿਹੀ ਹਰਕਤ ਦੁਬਾਰਾ ਨਾ ਕਰ ਸਕੇ।